ਮੈਂ ਸੁਖਦਰਸ਼ਨ ਸਿੰਘ, ਪਿੰਡ ਮਾਖੇਵਾਲਾ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ mansa ਦਾ ਰਹਿਣ ਵਾਲਾ ਹਾਂ। ਮੈਂ ਆਪਣੇ ਪਿੰਡ ਮਾਖੇਵਾਲੇ ਵਿਖੇ ਡੇਅਰੀ ਫਾਰਮ ਦਾ ਕਿੱਤਾ ਸ਼ੁਰੂ ਕੀਤਾ ਸੀ, ਜੋ ਕਿ ਸਰਕਾਰਾਂ ਕਹਿੰਦੀਆਂ ਨੇ ਜ਼ਿਮੀਂਦਾਰਾਂ ਨੂੰ, ਕਿਸਾਨ ਭਰਾਵਾਂ ਨੂੰ ਕਿ ਸਹਾਇਕ ਧੰਦੇ ਨਾਲ ਸ਼ੁਰੂ ਕਰੋ। ਮੈਨੂੰ ਵੀ ਇਹ ਕਿਰਨ ਜਾਗੀ ਕਿ ਮੈਂ ਵੀ ਡੇਅਰੀ ਫਾਰਮ ਦਾ ਕਿੱਤਾ ਸ਼ੁਰੂ ਕਰ ਸਕਾਂ। ਡੇਅਰੀ ਫਾਰਮ ਦਾ ਕਿੱਤਾ ਸ਼ੁਰੂ ਕਰਨ ਲਈ ਮੈਂ ਆਪਣੀ ਜ਼ਮੀਨ 'ਤੇ 50 ਲੱਖ ਰੁਪਏ ਦੀ ਲਿਮਟ ਲਈ, ਕੁਛ ਹੋਰ ਕਰਜ਼ਾ ਚੱਕਿਆ ਆੜ੍ਹਤੀਆਂ ਤੋਂ, 65-70 ਲੱਖ ਰੁਪਈਆ ਲਗਾ ਕੇ ਮੈਂ ਆਪਣੇ ਘਰ ਦੇ ਨਾਲ ਹੀ ਖੇਤ ਵਿੱਚ ਸ਼ੈੱਡ ਵਗੈਰਾ ਬਣਾ ਕੇ, ਸਾਰਾ ਮਸ਼ੀਨਾਂ ਵਗੈਰਾ ਸਾਰੀਆਂ ਲਾ ਕੇ, ਗਾਵਾਂ ਸਾਰੀਆਂ ਮੁੱਲ ਲੈ ਕੇ ਸਵਾ ਸਵਾ, 1 ਲੱਖ 40-40 ਹਜ਼ਾਰ ਦੀ, 25 ਹਜ਼ਾਰ ਦੀ, 1 ਲੱਖ ਗਾਂ ਮੈਂ ਖਰੀਦ ਕਰੀ, ਚੰਗੀਆਂ ਤੋਂ ਚੰਗੀਆਂ ਗਾਵਾਂ ਖਰੀਦ ਕੇ ਪਾਈਆਂ, ਜੋ ਕਿ ਮੇਰਾ ਕੰਮ 15 ਦੇ ਵਿੱਚ ਸਟਾਰਟ ਹੋਇਆ। ਆ ਬਾਂਸਲ ਫੀਡ ਇੰਡਸਟਰੀ ਤੋਂ ਮੈਂ 15 ਤੋਂ ਫੀਡ ਲੈਣ ਲੱਗਿਆ ਸੀ, ਜਿਨ੍ਹਾਂ ਨੇ ਕਿ 15 ਦੇ ਵਿੱਚ ਮੇਰਾ ਕੰਮ ਸਹੀ ਸੀ, 16 ਦੇ ਵਿੱਚ ਆ ਕੇ ਮੈਨੂੰ ਘਟੀਆ ਫੀਡ ਦੇਣੀ ਸ਼ੁਰੂ ਕਰ ਦਿੱਤੀ। ਜੋ ਕਿ ਘਟੀਆ ਫੀਡ ਦੇਣੀ ਸ਼ੁਰੂ ਕਰੀ ਤਾਂ ਮੈਂ ਇਹਨਾਂ ਨੂੰ ਉਲਾਂਭਾ ਵੀ ਦਿੱਤਾ, ਇਹਨਾਂ ਨੂੰ ਕਿਹਾ ਕਿ ਤੁਸੀਂ ਮਾੜੀ ਫੀਡ ਦੇ ਕੇ ਮੇਰਾ ਫਾਰਮ ਨੂੰ ਘਾਟੇ ਵੱਲ ਲਿਜਾ ਰਹੇ ਹੋ। ਅਤੇ ਇਹਨਾਂ ਨੇ ਜਦੋਂ ਮੇਰੀ ਕੋਈ ਗੱਲ ਨਾ ਸੁਣੀ, ਮੈਂ ਆਪਣੇ ਵਕੀਲ ਰਾਹੀਂ 24/1/18 ਨੂੰ ਇਹਨਾਂ ਨੂੰ ਨੋਟਿਸ ਵੀ ਦਿੱਤਾ ਕਿ ਤੁਸੀਂ ਮੇਰੇ ਡੇਅਰੀ ਫਾਰਮ ਦਾ ਨੁਕਸਾਨ ਕਰ ਰਹੇ ਹੋ। ਇਹਨਾਂ ਨੇ ਉਸ ਨੋਟਿਸ ਦਾ ਮੈਨੂੰ ਕੋਈ ਜਵਾਬ ਨਹੀਂ ਦਿੱਤਾ। ਉਲਟਾ ਇੱਕ ਮੇਰਾ ਇਹਨਾਂ ਕੋਲੇ ਚੈੱਕ ਏਕ ਆ ਦੂਆ ਪਾਂਜਾ ਪਾ ਕੇ 1,25,000 ਦਾ ਚੈੱਕ ਡੱਬੀ ਦੇ ਵਿੱਚ ਪਾ ਕੇ ਇਹਨਾਂ ਨੂੰ ਸਿਕਿਉਰਿਟੀ ਤੌਰ 'ਤੇ ਦਿੱਤਾ ਹੋਇਆ ਸੀ। ਉਹ ਚੈੱਕ ਦੀ ਇਹਨਾਂ ਨੇ ਦੁਰਵਰਤੋਂ ਕਰਕੇ ਏਕੇ ਦਾ ਸਾਤਾ ਬਣਾ ਕੇ ਮੇਰੇ 'ਤੇ ਦਬਾਅ ਪਾਉਣ ਲਈ ਮੈਨੂੰ ਨੋਟਿਸ ਦਿੱਤਾ ਪਹਿਲਾਂ। ਜਦੋਂ ਮੈਨੂੰ ਨੋਟਿਸ ਦਿੱਤਾ ਇਹਨਾਂ ਨੇ, ਉਸ ਤੋਂ ਬਾਅਦ ਮੈਂ ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਕਿ ਸਰ, ਮੇਰਾ ਇੱਕ 25 ਦਾ ਚੈੱਕ ਇਹਨਾਂ ਨੂੰ ਦਿੱਤਾ ਹੋਇਆ ਜੀ, ਇਹਨਾਂ ਨੇ ਸਾਤਾ ਬਣਾ ਕੇ ਨੁਕਸਾਨ ਇਹਨਾਂ ਨੇ ਕਰਿਆ ਮੇਰੇ ਡੇਅਰੀ ਫਾਰਮਿੰਗ ਦਾ, ਲੇਕਿਨ ਮੇਰੇ 'ਤੇ ਦਬਾਅ ਪਾਉਣ ਲਈ ਉਲਟਾ ਚੈੱਕ ਦਿੱਤਾ ਪਹਿਲਾਂ। ਜਦੋਂ ਮੈਨੂੰ ਨੋਟਿਸ ਦਿੱਤਾ ਇਹਨਾਂ ਨੇ, ਉਸ ਤੋਂ ਬਾਅਦ ਮੈਂ ਐਸਐਸਪੀ ਸਾਹਿਬ ਦੇ ਐਪਲੀਕੇਸ਼ਨ ਦਿੱਤੀ ਕਿ ਸਰ, ਮੇਰਾ ਇੱਕ 25 ਦਾ ਚੈੱਕ ਇਹਨਾਂ ਨੂੰ ਦਿੱਤਾ ਹੋਇਆ ਜੀ, ਇਹਨਾਂ ਨੇ ਸਾਤਾ ਬਣਾ ਕੇ ਨੁਕਸਾਨ ਇਹਨਾਂ ਨੇ ਕਰਿਆ ਮੇਰੇ ਡੇਅਰੀ ਫਾਰਮਿੰਗ ਦਾ, ਲੇਕਿਨ ਮੇਰੇ 'ਤੇ ਦਬਾਅ ਪਾਉਣ ਲਈ ਉਲਟਾ ਚੈੱਕ ਕੋਰਟ ਦੇ ਵਿੱਚ ਲਗਾਉਣਾ ਚਾਹੁੰਦੇ ਆ, ਮੈਨੂੰ ਨੋਟਿਸ ਦਿੱਤਾ। ਤਾਂ ਮਾਨਯੋਗ ਐਸਐਸਪੀ ਸਾਹਿਬ ਨੇ ਕਿਹਾ ਕਿ ਤੁਹਾਡਾ ਚੈੱਕ ਇਹਨਾਂ ਨੂੰ 1.25 ਦਾ ਦਿੱਤਾ ਹੋਇਆ, ਜੋ ਕਿ ਸਾਤਾ ਬਣਾਇਆ ਇਹਨਾਂ ਨੇ। ਇਹ ਕੇਸ ਮਾਮਲਾ ਜਿਹੜਾ ਇਹ ਕੋਰਟ ਦੇ ਅਧੀਨ ਹੈ। ਕੋਰਟ ਦੇ ਅਧੀਨ ਹੋਣ ਕਾਰਨ ਪੁਲਿਸ ਨੇ ਕਾਰਵਾਈ ਜੋ ਮੈਂ ਐਪਲੀਕੇਸ਼ਨ ਦਿੱਤੀ ਹੈ ਉਹ ਦਫ਼ਤਰ ਦਾਖਲ ਕਰਤੀ। ਕੋਰਟ ਦੇ ਵਿੱਚ ਫੈਸਲਾ ਚੱਲਿਆ, 2.5-3 ਸਾਲ ਫੈਸਲਾ ਚੱਲਿਆ, ਕੋਰਟ ਦੇ ਵਿੱਚ ਜਾਂਦੇ ਰਹੇ, ਤਰੀਕਾਂ ਭੁਗਤਦੇ ਰਹੇ। ਮਾਨਯੋਗ ਸੁਮੀਤ ਭੱਲਾ ਜੀ ਦੀ ਕੋਰਟ mansa ਨੇ 13/10/21 ਨੂੰ ਫੈਸਲਾ ਮੇਰੇ ਹੱਕ ਵਿੱਚ ਪਰਮਾਤਮਾ ਨੂੰ ਜਾਣਦੇ ਹੋਏ ਕੀਤਾ, ਤਾਂ ਕਿ ਮੈਂ ਸੱਚਾ ਸੁੱਚਾ ਇਨਸਾਨ ਸੀਗਾ। ਉਹਨਾਂ ਨੇ ਜੋ ਇਹਨਾਂ ਨੇ ਝੂਠੀ ਕੰਪਲੇਂਟ ਪਾਈ ਹੈ, ਲਖਨਪਾਲ ਨੇ, ਬਾਂਸਲ ਫੀਡ ਇੰਡਸਟਰੀ ਦਾ ਪ੍ਰੋਪਰਾਈਟਰ ਕਹਾਉਣ ਵਾਲੇ ਲਖਨਪਾਲ ਨੇ ਜੋ ਝੂਠੀ ਕੰਪਲੇਂਟ ਮੇਰੇ ਤੇ ਪਾਈ ਸੀ, ਮਾਨਯੋਗ ਕਰਿਆ ਮੇਰੇ ਡੇਅਰੀ ਫਾਰਮਿੰਗ ਦਾ, ਲੇਕਿਨ ਮੇਰੇ ਤੇ ਦਬਾਅ ਪਾਉਣ ਲਈ ਉਲਟਾ ਚੈੱਕ ਕੋਰਟ ਦੇ ਵਿੱਚ ਲਗਾਉਣਾ ਚਾਹੁੰਦੇ ਆ, ਮੈਨੂੰ ਨੋਟਿਸ ਦਿੱਤਾ। ਤਾਂ ਮਾਨਯੋਗ SSP ਸਾਹਿਬ ਨੇ ਕਿਹਾ ਕਿ ਤੁਹਾਡਾ ਚੈੱਕ ਇਹਨਾਂ ਨੂੰ 1.25 ਦਾ ਦਿੱਤਾ ਹੋਇਆ, ਜੋ ਕਿ ਸਾਤਾ ਬਣਾਇਆ ਇਹਨਾਂ ਨੇ। ਇਹ ਕੇਸ ਮਾਮਲਾ ਜਿਹੜਾ ਇਹ ਕੋਰਟ ਦੇ ਅਧੀਨ ਹੈ। ਕੋਰਟ ਦੇ ਅਧੀਨ ਹੋਣ ਕਾਰਨ ਪੁਲਿਸ ਨੇ ਕਾਰਵਾਈ ਜੋ ਮੈਂ ਐਪਲੀਕੇਸ਼ਨ ਦਿੱਤੀ ਹੈ ਉਹ ਦਫ਼ਤਰ ਦਾਖਲ ਕਰਤੀ। ਕੋਰਟ ਦੇ ਵਿੱਚ ਫੈਸਲਾ ਚੱਲਿਆ, 2.5-3 ਸਾਲ ਫੈਸਲਾ ਚੱਲਿਆ, ਕੋਰਟ ਦੇ ਵਿੱਚ ਜਾਂਦੇ ਰਹੇ, ਤਰੀਕਾਂ ਭੁਗਤਦੇ ਰਹੇ। ਮਾਨਯੋਗ ਸੁਮੀਤ ਭੱਲਾ ਜੀ ਦੀ ਕੋਰਟ mansa ਨੇ 13/10/21 ਨੂੰ ਫੈਸਲਾ ਮੇਰੇ ਹੱਕ ਵਿੱਚ ਪਰਮਾਤਮਾ ਨੂੰ ਜਾਣਦੇ ਹੋਏ ਕੀਤਾ, ਤਾਂ ਕਿ ਮੈਂ ਸੱਚਾ ਸੁੱਚਾ ਇਨਸਾਨ ਸੀਗਾ। ਉਹਨਾਂ ਨੇ ਜੋ ਇਹਨਾਂ ਨੇ ਝੂਠੀ ਕੰਪਲੇਂਟ ਪਾਈ ਹੈ, ਲਖਨਪਾਲ ਨੇ, ਬਾਂਸਲ ਫੀਡ ਇੰਡਸਟਰੀ ਦਾ ਪ੍ਰੋਪਰਾਈਟਰ ਕਹਾਉਣ ਵਾਲੇ ਲਖਨਪਾਲ ਨੇ ਜੋ ਝੂਠੀ ਕੰਪਲੇਂਟ ਮੇਰੇ ਤੇ ਪਾਈ ਸੀ, ਮਾਨਯੋਗ ਸੁਮੀਤ ਭੱਲਾ ਜੀ ਨੇ ਉਹਨੂੰ ਖਾਰਜ ਕੀਤਾ ਤੇ ਨਾਲ ਹੀ ਮੇਰੇ ਹੱਕ 'ਚ ਫੈਸਲਾ ਆਇਆ ਇਹ। ਉਸ ਤੋਂ ਬਾਅਦ ਮੈਂ SSP ਸਾਹਿਬ ਦੇ 26/11/2021 ਨੂੰ ਆਪਣੇ ਵੱਲੋਂ ਐਪਲੀਕੇਸ਼ਨ ਦੇ ਕੇ SSP ਸਾਹਿਬ ਤੋਂ ਮੰਗ ਕਰੀ ਹੈ ਕਿ ਜੋ ਮੈਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਪੁਲਿਸ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਕਹਿ ਕੇ ਦਫ਼ਤਰ ਦਾਖਲ ਕਰ ਦਿੱਤੀ ਸੀ ਐਪਲੀਕੇਸ਼ਨ ਕਿ ਵਿਚਾਰ ਕੋਰਟ ਅਧੀਨ ਹੈ ਮਾਮਲਾ ਇਹ। ਹੁਣ ਕੋਰਟ ਦਾ ਫੈਸਲਾ ਆ ਚੁੱਕਿਆ ਜੀ। ਕੋਰਟ ਨੇ ਸਾਰਾ ਆਰਡਰ ਦੀ ਕਾਪੀ ਹੈ ਮੇਰੇ ਕੋਲ, ਜੋ ਕਿ ਮੈਂ ਦੇ ਚੁੱਕਿਆ ਗਾ ਆਪਣਾ SSP ਸਾਹਿਬ ਨੂੰ। ਉਹਨਾਂ ਨੇ ਰਿਕਮੈਂਡ ਕਰੀ ਹੈ DSP D ਸਾਹਿਬ ਨੂੰ, ਜਿਨ੍ਹਾਂ ਨੇ ਕਿ ਸਾਨੂੰ ਇੱਕ ਵਾਰੀ ਬੁਲਾਇਆ ਵੀ ਸੀ। ਜਦੋਂ ਸਾਨੂੰ ਉਹਨਾਂ ਨੇ ਬੁਲਾਇਆ ਤਾਂ ਲਖਨਪਾਲ ਜੀ ਕਹਿਣ ਲੱਗੇ ਕਿ ਮੈਂ ਹਾਈ ਕੋਰਟ ਜਾਵਾਂਗਾ। ਦੇਖੋ, ਅੱਜ ਕੱਲ੍ਹ ਮੈਂ ਇਹ ਗੱਲ ਜਿਹੜੀ ਕਹਿਣੀ ਚਾਹੁੰਦਾ ਵੀ ਕਾਨੂੰਨ ਦਾ ਸਹਾਰਾ ਲੈ ਕੇ ਇਹੋ ਜਿਹੇ ਲੋਕ ਕਿਵੇਂ ਠੱਗੀਆਂ ਮਾਰ ਰਹੇ ਹਨ। ਜਦੋਂ ਮਾਨਯੋਗ ਸੁਮੀਤ ਭੱਲਾ ਜੀ ਦੀ ਕੋਰਟ ਨੇ ਫੈਸਲਾ ਤੈਅ ਕਰ ਦਿੱਤਾ ਕਿ ਤੁਸੀਂ ਏਕੇ ਦਾ ਸਾਤਾ ਬਣਾਇਆ, ਫਰੋਡ ਕਰਿਆ ਬੰਦੇ ਨਾਲ, ਤੋ ਉਹਦੇ ਸੰਬੰਧ 'ਚ ਮੈਂ ਐਪਲੀਕੇਸ਼ਨ ਦਿੱਤੀ ਹੈ ਜੋ SSP ਸਾਹਿਬ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦਾ ਜੀ, ਨਾਲ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਜੋ 70 ਲੱਖ ਰੁਪਏ ਦਾ ਘਾਟਾ ਇਸ ਬੰਦੇ ਨੇ ਮੇਰਾ ਪਾਇਆ, ਉਹਦੀ ਭਰਪਾਈ ਕਰਾਈ ਜਾਵੇ ਜੀ। ਇਸ ਚੱਲਦੇ ਕਿੱਤੇ ਦੌਰਾਨ ਪਰਿਵਾਰ ਟੈਨਸ਼ਨ ਦੇ ਵਿੱਚ ਰਹਿਣ ਲੱਗ ਗਿਆ। ਟੈਨਸ਼ਨ ਦੇ ਵਿੱਚ ਰਹਿਣ ਕਾਰਨ ਮੇਰੇ ਪਿਤਾ ਜੀ ਦੀ ਜੋ ਕਿ ਟੈਨਸ਼ਨ ਕਾਰਨ ਬਿਮਾਰੀ ਲੱਗ ਗਈ, ਉਹਨਾਂ ਦੀ ਮੌਤ ਹੋ ਚੁੱਕੀ ਹੈ ਜੀ, ਜੋ ਕਿ ਮੇਰੇ ਪਰਿਵਾਰ ਦਾ ਵੀ ਵੱਡਾ ਘਾਟਾ ਪਿਆ ਹੈ। ਨਾਲ ਨਾਲ ਮਾਨਸਿਕ ਤੌਰ 'ਤੇ ਵੀ ਠੇਸ ਪਹੁੰਚੀ ਹੈ ਜੀ। ਮੈਂ ਮੰਗ ਕਰਦਾ ਪ੍ਰਸ਼ਾਸਨ ਕੋਲੋਂ, mansa SSP ਸਾਹਿਬ ਕੋਲੋਂ, ਨਾਲ ਪੰਜਾਬ ਸਰਕਾਰ ਕੋਲੋਂ ਇਹੀ ਮੰਗ ਕਰਦਾ ਕਿ ਇਸ 'ਤੇ ਬਣਦੀ ਕਾਰਵਾਈ।